ਹੈਲੋ ਜੀ, sat Shri akal g। ਕਿਵੇਂ ਮੇਰੀ ਸਾਰੀ YouTube family? ਉਮੀਦ ਕਰਦੇ ਕਿ ਫਰੈਂਡ ਤੁਸੀਂ ਠੀਕ ਹੋਵੋਗੇ ਤੇ ਫਰੈਂਡ ਮੈਂ ਵੀ ਠੀਕ ਆ। ਤੇ ਅੱਜ ਦਾ ਬਲੌਗ ਆਪਾਂ ਨਾ ਉੱਥੇ ਸਟਾਰਟ ਕਰ ਰਹੇ ਜਿੱਥੇ ਆਪਾਂ ਨੇ ਯਾਨੀ ਕਿ ਸਾਫ ਸਫਾਈਆਂ ਕੀਤੀਆਂ ਸੀਗੀਆਂ ਨਾ, ਜਿਸ ਆਪਣਾ ਬਲੌਗ ਆਇਆ ਸੀਗਾ ਉਸ ਦਿਨ ਦਾ, ਯਾਨੀ ਕਿ ਰਾਤ ਦਾ ਹੀ ਹੈ ਇਹ। ਤੇ ਦੁਪਹਿਰੇ ਤਾਂ ਦੇਖੋ ਮੈਂ ਥੱਕ ਗਈ ਸੀਗੀ, ਫਿਰ ਘੰਟਾ ਕੁ ਪੈ ਗਈ ਸੀਗੀ ਤੇ ਕੱਪੜੇ ਧੋਣ ਵਾਲੇ ਕਾਫੀ ਹੋਏ ਪਏ ਸੀਗੇ। ਇੱਕ ਜੀ ਕਰ ਰਿਹਾ ਸੀਗਾ ਵੀ ਮਸ਼ੀਨ ਲਗਾ ਲਵਾਂ, ਇੱਕ ਜੀ ਕਰ ਰਿਹਾ ਸੀਗਾ ਹੈ ਨਾ ਵੀ ਸ਼ੁੱਕਰਵਾਰ ਨੂੰ ਧੋ ਲਾਂਗੀ, ਵੀ ਚਲੋ ਵੀਰਵਾਰ ਵੀ ਵਿੱਚ ਆਉਂਦਾ ਵੀ ਸ਼ੁੱਕਰਵਾਰ ਨੂੰ ਧੋ ਲਾਂਗੇ, ਪਰ ਮਨ ਜਾਂ ਫਿਰ ਮੰਨਿਆ ਨਹੀਂ ਹੈਗਾ। ਮੈਂ ਕਿਹਾ ਹੁਣ ਫਿਰ ਮੈਂ ਕਰਾਂਗੀ ਵੀ ਕੀ ਹੈ ਨਾ, ਵੀ ਰਾਤ ਨੂੰ ਚਲੋ ਮੇਰੇ ਤੋਂ ਸਟਿਚਿੰਗ ਹੋਣੀ ਨਹੀਂ ਹੈਗੀ, ਕਿਉਂਕਿ ਅੱਜ ਪਹਿਲਾਂ ਵੀ ਮੈंने ਇੱਕ ਸ਼ਰਟ ਬਣਾ ਲਈ ਸੀਗੀ, ਇਸ ਕਰਕੇ ਹੈ ਨਾ ਫਿਰ ਮਨ ਨਹੀਂ ਕਰ ਰਿਹਾ ਸੀਗਾ ਮਸ਼ੀਨ ਤੇ ਬੈਠਣ ਨੂੰ। ਮੈਂ ਕਿਹਾ ਚਲੋ ਫਿਰ ਮੈਂ ਕੱਪੜੇ ਹੀ ਧੋ ਲੈਂਦੀ ਹਾਂ, ਵੀ ਵੀਰਵਾਰ ਨੂੰ ਚਲੋ ਆਪਾਂ ਮਸ਼ੀਨ ਤੇ ਬੈਠ ਜਾਵਾਂਗੇ ਹੈ ਨਾ, ਤੇ ਸ਼ੁੱਕਰਵਾਰ ਨੂੰ ਵੀ ਆਪਾਂ ਚਲੋ ਕੰਮ ਵਗੈਰਾ ਹੋਰ ਕਰ ਲਵਾਂਗੇ। ਤੇ ਇੱਥੇ ਫਿਰ ਮੈਂ ਮਸ਼ੀਨ ਲਗਾ ਕੇ ਆ ਗਈ ਸੀਗੀ। ਮੈਂ ਕਿਹਾ ਚਲੋ ਇਹਨੇ ਮੈਂ ਫਸਟ ਗੇੜਾ ਆਉਂਦਾ ਮਸ਼ੀਨ ਦਾ, ਤੇ ਇੱਥੇ ਮੈਂ ਕਿਚਨ ਦੀ ਸੈਟਿੰਗ ਕਰ ਦਿੰਦੀ ਹਾਂ, ਯਾਨੀ ਕਿ ਰੋਟੀ ਰੋਟੀ ਬਣਾ ਕੇ, ਰੋਟੀ ਰੋਟੀ ਖਾ ਕੇ ਫਿਰ ਮੈंने ਮਸ਼ੀਨ ਲਗਾਈ ਸੀਗੀ। ਤੇ ਇੱਥੇ ਬੱਚੇ ਚਲੇ ਗਏ ਸੀਗੇ ਫਿਰ ਹੈ ਨਾ ਮੰਮੀ ਕੰਨੀ, ਦੋ ਦਿਨ ਹੋ ਗਏ ਮੰਮੀ ਕੰਨੀ ਸੌਂਦੇ ਨੇ। ਮੈਨੂੰ ਤਾਂ ਰਾਤ ਨੂੰ ਬਿਲਕੁਲ ਵੀ ਨੀਂਦ ਨਹੀਂ ਆਉਂਦੀ ਹੈਗੀ ਬੱਚਿਆਂ ਬਿਨਾਂ। ਮੈਂ ਕਦੇ ਵੀ ਨਹੀਂ ਹੈ ਨਾ ਵੀ ਇਕੱਲੀ ਪਈ ਹੈਗੀ ਬੱਚਿਆਂ ਤੋਂ ਬਗੈਰ, ਤੇ ਇਹ ਦੋ ਦਿਨ ਹੋ ਗਏ ਮੈਨੂੰ ਫਿਰ ਰਾਤ ਨੂੰ ਨੀਂਦ ਨਹੀਂ ਆਉਂਦੀ, ਸਵੇਰੇ ਜਾ ਕੇ ਨੀਂਦ ਆਉਂਦੀ ਹੈ, ਫਿਰ ਮੈਂ ਲੇਟ ਉੱਠਦੀ ਹਾਂ ਹੈ ਨਾ, ਐ ਹੋ ਜਾਂਦਾ। ਤੇ ਚਲੋ ਜੀ, ਇਹਨੇ ਆਪਣਾ ਫਸਟ ਗੇੜਾ ਆਉਂਦਾ, ਮੈਂ ਕਿਹਾ ਚਲੋ ਮੈਂ ਕਿਚਨ ਆਪਣੀ ਸਮਾਰ ਦਿੰਦੀ ਹਾਂ ਲੱਗੇ ਹੱਥ ਵੀ ਇਹ ਸੈਟਿੰਗ ਭਾਂਡੇ ਭੁੰਡੇ ਮਾਂਜਦੇ ਨੇ ਜਿਹੜੇ ਚਾਰ ਕੁ ਹੈਗੇ ਆ। ਤੇ ਇੱਥੇ ਮੈਂ ਆਪਣੀ ਦੇਖੋ ਕਿਚਨ ਕਰਤੀ ਸੀਗੀ, ਭਾਂਡੇ ਭੁੰਡੇ ਵੀ ਜਿਹੜੇ ਹੈਗੇ ਨੇ ਉਹ ਧੋ ਦਿੰਦੀ ਹਾਂ। ਤੇ ਐਨੇ ਜਿਹੜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਪਲੀਜ਼ ਲਾਈਕ ਕਰ ਦਿਓ, ਤੇ ਜਿਹੜੇ ਪੁਰਾਣੇ ਨੇ ਉਹ ਵੀ ਲਾਈਕ ਕਰ ਦਿਓ, ਸਾਰੇ ਲਾਈਕ ਕਰ ਦਿਓ ਜਿਹੜੇ ਜਿਹੜੇ ਆਪਣੇ ਵੀਡੀਓ ਦੇਖ ਰਹੇ ਨੇ। ਤੇ ਪਲੀਜ਼ ਫੁੱਲ ਵਾਚ ਕਰਿਆ ਕਰੋ, ਫੁੱਲ ਵਾਚ ਨਹੀਂ ਕਰਦੇ ਹੈਗੇ, ਪਲੀਜ਼ ਫੁੱਲ ਵਾਚ ਜ਼ਰੂਰ ਕਰਿਆ ਕਰੋ। ਦੇਖੋ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਵੀਡੀਓ ਬਣਾਉਣ ਦੇ ਵਿੱਚ ਹੈ ਨਾ, ਕਈ ਵਾਰੀ ਬਹੁਤ ਸਾਰੇ ਕੰਮਕਾਰ ਛੱਡ ਕੇ ਹੈ ਨਾ ਫਿਰ ਵੀਡੀਓ ਬਣਦੀ, ਐਡਿਟ ਕਰਦੇ ਆ ਹੈ ਨਾ। ਪਲੀਜ਼ ਫੁੱਲ ਵਾਚ ਕਰ ਲਿਆ ਕਰੋ, ਜ਼ਿਆਦਾ ਨਹੀਂ ਤਾਂ ਘੱਟੋ ਘੱਟ ਸੱਤ ਅੱਠ ਮਿੰਟ ਹੁੰਦੇ ਨੇ ਜਿਹੜੇ ਫਸਟ, ਉਹ ਜ਼ਰੂਰ ਵਾਚ ਕਰਿਆ ਕਰੋ ਹੈ ਨਾ, ਬਿਨਾਂ ਸਕਿੱਪ ਕਰੇ। ਤੇ ਲਓ ਜੀ, ਕਿਚਨ ਸਾਫ਼ ਕਰਨ ਤੋਂ ਬਾਅਦ ਆਪਣਾ ਫਸਟ ਰਾਊਂਡ ਆ ਗਿਆ ਸੀਗਾ, ਮੈਂ ਕਿਹਾ ਕੱਢ ਦਿੰਦੇ ਹਾਂ ਹੁਣ ਨਾਲ ਦੀ ਨਾਲ। ਤੇ ਪਾਣੀ ਨਾ ਬਹੁਤ ਗਰਮ ਜਾ ਰਿਹਾ ਸੀਗਾ, ਵੈਸੇ ਤਾਂ ਦੇਖੋ ਹੁਣ ਭਰਿਆ ਪਾਣੀ ਵੀ, ਸਵੇਰ ਦਾ ਆਪਣੇ ਪਾਣੀ ਵੀ ਨਹੀਂ ਹੈਗਾ ਸੀਗਾ, ਲਾਈਟ ਵੀ ਨਹੀਂ ਹੈਗੀ ਸੀਗੀ, ਹੁਣੀ ਯਾਨੀ ਕਿ ਪਾਣੀ ਆਪਾਂ ਨੇ ਚਲਾਇਆ ਹੀ ਹੈ ਟੁੱਲੂ ਪੰਪ ਨਾਲ, ਤੇ ਹੁਣ ਵੀ ਨਾ ਇੰਨਾ ਗਰਮ ਪਾਣੀ ਪਿਆ ਸੀਗਾ ਜਿਹੜਾ ਆਪਾਂ ਟੈ 'ਚ ਮਸ਼ੀਨ 'ਚ ਪਿਆ ਪਾਇਆ ਸੀਗਾ ਹੈ ਨਾ। ਟੈਂਕੀ ਵੈਸੇ ਖਾਲੀ ਸੀਗੀ, ਤਾਜ਼ਾ ਪਾਣੀ ਵੀ ਇਸ ਟਾਈਮ ਵੀ ਗਰਮ ਸੀਗਾ। ਤੇ ਕੱਪੜੇ ਫਿਰ ਛੇ ਛੇਤੀ ਯਾਨੀ ਕਿ ਧੁਲ ਗਏ ਸੀਗੇ, ਜ਼ਿਆਦਾ ਤਾਂ ਹੈ ਨਹੀਂ ਸੀਗੇ ਕੱਪੜੇ, ਪਰ ਯਾਨੀ ਕਿ ਤਿੰਨ ਰਾਊਂਡ ਦੇ ਵਿੱਚ ਆਈ ਜਾਂਦੇ ਨੇ। ਜਿਵੇਂ ਫਸਟ ਦੇ ਵਿੱਚ ਬੱਚਿਆਂ ਦੇ ਪਾ ਦਿੰਦੀ ਹਾਂ ਮੈਂ ਹੈ ਨਾ, ਸ਼ਰਟਾਂ ਹੋ ਜਾਂਦੀਆਂ ਨੇ, ਦੂਜਿਆਂ ਦੇ ਵਿੱਚ ਦੂਜੇ ਰਾਊਂਡ ਦੇ ਵਿੱਚ ਫਿਰ ਆਪਣੀਆਂ ਪਾ ਲੈਂਦੀ ਹੁੰਦੀ ਹਾਂ, ਤੇ ਲਾਸਟ 'ਚ ਮੈਂ ਚਾਦਰਾਂ ਵਗੈਰਾ ਪਾਉਂਦੀ ਹੁੰਦੀ ਹਾਂ। ਤੇ ਇੱਥੇ ਚਲੋ ਜੀ ਕੱਪੜੇ ਜਿਹੜੇ ਚਾਦਰਾਂ ਵਗੈਰਾ ਹੈਗੀ ਸੀਗੀ, ਇਹ ਵੀ ਆਪਣੀ ਧੁਲ ਗਏ ਸੀਗੇ, ਇਹਨੂੰ ਮੈਂ ਚੰਗੀ ਤਰ੍ਹਾਂ ਹੁਣ ਕਰ ਦਵਾਂਗੀ। ਵੈਸੇ ਥਾਪੀ ਥੁੱਪੀ ਤਾਂ ਮੈਨੇ ਮਾਰੀ ਨਹੀਂ ਹੈਗੀ, ਕਿਉਂਕਿ ਪਾਣੀ ਨਾ ਗਰਮ ਹੀ ਸੀਗਾ ਤੇ ਵਧੀਆ ਦੋ ਮੈਨੇ ਰਾਊਂਡ ਚਾਦਰਾਂ ਨੂੰ ਦਵਾਤੇ ਸੀਗੇ, ਇਸ ਕਰਕੇ ਹੈ ਨਾ ਨਿਖਰ ਗਏ ਸੀਗੇ ਆਪਣੇ ਕੱਪੜੇ। ਤੇ ਇੱਥੇ ਨਾ ਮੈਨੂੰ ਆਦਤ ਹੈ, ਜਦ ਵੀ ਮੈਂ ਕੱਪੜੇ ਧੋਂਦੀ ਹਾਂ ਹੈ ਨਾ ਜਾਂ ਬਾਹਰੇ ਬੈਠ ਕੇ ਕੋਈ ਵੀ ਪਾਣੀ ਦਾ ਕੰਮ ਕਰਦੀ ਹਾਂ, ਮੈਂ ਆਪਣੀਆਂ ਹੈ ਨਾ ਪੈਰ ਜਾਂ ਅੱਡੀ ਹੱਥ ਪੈਰ ਜ਼ਰੂਰ ਰਗੜਦੀ ਹੁੰਦੀ ਹਾਂ, ਕਿਉਂਕਿ ਮੈਨੂੰ ਐ ਹੁੰਦਾ ਵੀ ਜਦੋਂ ਆਪਣੇ ਸਾਰੇ ਪੈਰ ਪੂਰ ਚੰਗੀ ਤਰ੍ਹਾਂ ਹੈ ਨਾ ਗਿੱਲੇ ਹੁੰਦੇ ਨੇ, ਚੰਗੀ ਤਰ੍ਹਾਂ ਗਿੱਲੇ ਹੋ ਜਾਂਦੇ ਨੇ, ਤਾਂ ਜਿਹੜੀ ਅੱਡੀ ਆਪਣੀ ਫਟੀ ਹੋਈ ਹੁੰਦੀਆਂ ਨੇ ਉਹ ਆਪਾਂ ਰਗੜ ਲਈਏ ਤਾਂ ਵਧੀਆ ਸਾਫ਼ ਹੋ ਜਾਂਦੇ ਨੇ। ਤੇ ਲਓ ਜੀ, ਇੱਥੇ ਆਪਣੇ ਕੱਪੜੇ ਵਗੈਰਾ ਧੁੱਲ ਗਏ ਸੀਗੇ, ਕੱਪੜੇ ਕੁੱਪੜੇ ਧੋ ਤੇ ਤੇ ਹੁਣ ਮੈਂ ਇਹਨਾਂ 'ਚ ਟੱਬ 'ਚ ਵੀ ਚਲੋ ਬਰੱਸ਼ ਵਗੈਰਾ ਮਾਰ ਦੇਵਾਂਗੀ। ਵੈਸੇ ਮੈਂ ਇਹਨਾਂ ਦੀ ਡੀਪ ਕਲੀਨ ਹਲੇ ਕਰਨ ਵਾਲੀ ਹੈ, ਚੰਗੀ ਤਰ੍ਹਾਂ ਹਲੇ ਹੋਈ ਨਹੀਂ ਹੈਗੀ, ਕਿਉਂਕਿ ਹੁਣ ਕੰਮ ਕੁਮ ਵਗੈਰਾ ਕੀਤੇ ਸੀਗੇ ਨਾ, ਕਾਫੀ ਗੰਦੇ ਹੋਏ ਪਏ ਸੀਗੇ। ਪਰ ਫਿਲਹਾਲ ਮੈਂ ਉਂਝ ਯਾਨੀ ਕਿ ਸਾਬਣ ਦਾ ਜਿਹੜਾ ਪਾਣੀ ਹੁੰਦਾ ਇੱਕ ਵਾਰੀ ਬਰੱਸ਼ ਨਾਲ ਸਾਫ਼ ਕਰ ਦਵਾਂਗੀ ਹੈ ਨਾ। ਬੱਚੇ ਇੱਥੇ ਮੰਮੀ ਕੰਨੀ ਚਲੇ ਗਏ ਸੀਗੇ ਤੇ ਰਮਣੀਤ ਦੇ ਡੈਡੀ ਵੀ ਹੈ ਨਾ ਏਸੀ ਲਾਣ ਕੰਨੀ ਬੈਠੇ ਸੀਗੇ। ਬਾਹਰ ਤਾਂ ਵੈਸੇ ਮੈਨੂੰ ਦੇਖੋ ਗਰਮੀ ਲੱਗ ਨਹੀਂ ਰਹੀ ਸੀਗੀ ਕਿਉਂਕਿ ਹਵਾ ਚੱਲ ਰਹੀ ਸੀਗੀ, ਪਰ ਅੰਦਰ ਹੈਗੀ ਸੀਗੀ ਗਰਮੈਸ਼ ਹੈ ਨਾ ਪੱਖੇ ਦੀ। ਤੁਹਾਨੂੰ ਪਤਾ ਇਸ ਟਾਈਮ ਨੂੰ ਤਾਂ ਕਿਹੜੀਆਂ ਠੰਡੀ ਹਵਾ ਦਿੰਦੇ ਨੇ, ਬਹੁਤ ਗਰਮ ਮਾਰਦੇ ਨੇ। ਤੇ ਫਿਰ ਏਸੀ ਹਲੇ ਚਲਾਇਆ ਨਹੀਂ ਹੋਇਆ ਸੀਗਾ ਕਿਉਂਕਿ ਮੈਂ ਮਸ਼ੀਨ ਚਲਾਈ ਹੋਈ ਸੀਗੀ। <laughs> ਜਦ ਤੱਕ ਮਸ਼ੀਨ ਨਹੀਂ ਬੰਦ ਹੁੰਦੀ ਗੀ ਉਦ ਤੱਕ ਆਪਣਾ ਏਸੀ ਨਹੀਂ ਹੈ ਨਾ ਚੱਲਦਾ ਹੈਗਾ। ਤੇ ਇੱਥੇ ਮੈਂ ਲਾਸਟ ਦੇ ਵਿੱਚ ਜਿਹੜੇ ਆਪਣੇ ਡਸਟਿੰਗ ਵਗੈਰਾ ਦੇ ਜਿਹੜੇ ਕੱਪੜੇ ਸੀਗੇ ਹੈ ਨਾ, ਉਹ ਮੈਂ ਧੋਤੇ ਸੀਗੇ। ਧੋ ਕੇ ਮੈਂ ਕਿਹਾ ਇਹਨਾਂ ਨੂੰ ਵੀ ਰੱਖ ਦਿੰਦੀ ਹਾਂ, ਮਿੱਟੀ ਘੱਟਾ ਇਹਨਾਂ ਦੀ ਵੀ ਨਿਕਲ ਜੂਗੀ। ਤੇ ਇੱਥੇ ਮੈਂ ਕੱਪੜੇ ਹੁਣ ਸਾਰੇ ਯਾਨੀ ਕਿ ਪਾਏ ਨਹੀਂ ਹੈਗੇ ਸੀਗੇ ਬਾਹਰ ਤਾਰ ਤੇ, ਉਹ ਮੈਂ ਤਾਂ ਨਹੀਂ ਪਾਏ ਹੈਗੇ ਕਿਉਂਕਿ ਹਵਾ ਚੱਲੀ ਜਾਂਦੀ ਸੀਗੀ, ਫਿਰ ਮੈਨੂੰ ਡਰ ਸੀਗਾ ਵੀ ਕਿੱਥੇ ਮੈਂ ਫਿਰ ਰਾਤ ਨੂੰ ਉੱਠਾਂਗੀ, ਹਨੇਰੀ ਨੂਰੀ ਆ ਜਿਆ ਕਰਦੀ ਹੈ। ਇਸ ਕਰਕੇ ਮੈਂ ਸਾਰੇ ਹੁਣ ਇਹਨਾਂ ਨੂੰ ਬਸ ਵੀ ਇਹਨਾਂ ਦੇ ਇਕੱਠੇ ਜੇ ਕਰੇ ਹੋਏ ਸੀਗੇ, ਇੱਕ ਵਾਰੀ ਐਵੇਂ ਸਿੱਧੇ ਜੇ ਕਰਕੇ ਐਵੇਂ ਰੱਖ ਦੇਵਾਂਗੇ। ਕੁਛ ਕੁ ਕੱਪੜੇ ਮੈਨੇ ਟੀ-ਸ਼ਰਟਾਂ ਵਗੈਰਾ ਮੰਜੇ ਤੇ ਰੱਖਤੀਆਂ ਸੀਗੀਆਂ, ਮੈਂ ਕਿਹਾ ਇਹਨਾਂ ਨੂੰ ਇੰਝ ਹੀ ਆਪਾਂ ਪਾ ਦੇਵਾਂਗੇ ਸਵੇਰੇ ਉੱਠ ਕੇ ਹੈ ਨਾ। ਪਰ ਜਦੋਂ ਮੈਂ ਸਵੇਰੇ ਉੱਠੀ ਸੀਗੀ, ਸਵੇਰੇ ਉੱਠ ਕੇ ਇਹਨਾਂ ਨੂੰ ਪਾਉਣ ਦੀ ਮੰਜੇ ਵਾਲੇ ਕੱਪੜਿਆਂ ਨੂੰ ਲੋੜ ਹੀ ਨਹੀਂ ਪਈ ਹੈਗੀ, ਐਂ ਐਂ ਪਏ ਪਏ ਸੁੱਕ ਗਏ ਸੀਗੇ। ਤੇ ਇੱਥੇ ਦੇਖੋ ਆਪਣੇ ਨਵੇਂ ਰੂਮ ਦੇ ਵਿੱਚ ਹਰ ਇੱਕ ਥਾਂ ਯਾਨੀ ਕਿ ਕੱਪੜੇ ਕੱਪੜੇ ਹੋ ਗਏ ਨੇ। ਤਿੰਨ ਰੂਮ ਹੋ ਗਏ ਆਪਣੇ, ਤਿੰਨ ਨੇ ਚਾਰ ਰੂਮ ਹੋ ਗਏ, ਚਾਰਾਂ ਦੇ ਵਿੱਚ ਕੱਪੜੇ ਹੋ ਗਏ। ਤੇ ਨਹੀਂ ਆਪਾਂ ਹੁਣ ਚਲੋ ਮੈਂ ਹੁਣ ਥੋੜ੍ਹੀ ਜਿਹੀ ਕਹਿਣਾ ਇਹ ਗੱਲ ਦਾ ਮੈਂ ਧਿਆਨ ਰੱਖਾਂਗੀ ਵੀ ਸਾਰੇ ਰੂਮ ਦੇ ਵਿੱਚ ਕੱਪੜੇ ਆਪਾਂ ਨਹੀਂ ਬਖੇਰਾਂਗੇ, ਪਰ ਫਿਲਹਾਲ ਇਹ ਤਾਂ ਯਾਨੀ ਕਿ ਸੁਕਾਉਣ ਵਾਲੇ ਸੀਗੇ, ਇਸ ਕਰਕੇ ਆਪਾਂ ਨੇ ਰੱਖੇ ਸੀਗੇ ਵੀ ਸਵੇਰੇ ਚਲੋ ਚੱਕ ਲਵਾਂਗੇ। ਤੇ ਇੱਥੇ ਹੁਣ ਮੈਨੂੰ ਲੱਗ ਗਈ ਸੀਗੀ ਬਹੁਤ ਜ਼ਿਆਦਾ ਗਰਮੀ, ਪਿਆਸ ਲੱਗ ਰਹੀ ਸੀਗੀ, ਮੈਂ ਕਿਹਾ ਚਲੋ ਪਾਣੀ ਪੀਂਦੇ ਹਾਂ। ਤੇ ਆ ਕੈਂਪਰ ਵੀ ਨਾ ਇੱਥੇ ਯਾਨੀ ਕਿ ਰੱਖੇ ਦਾ ਬਹੁਤ ਫਾਇਦਾ ਸੀ, ਇੱਥੇ ਬੈਠ ਕੇ ਪਾਣੀ ਪੀਂਦੇ ਹਾਂ। ਬਿਲਕੁਲ ਵੀ ਨਹੀਂ ਅਸੀਂ ਯਾਨੀ ਕਿ ਦੋਨੇ ਜੀ ਖੜ੍ਹ ਕੇ ਪਾਣੀ ਬਿਲਕੁਲ ਵੀ ਨਹੀਂ ਪੀਂਦੇ ਹੈਗੇ, ਇੱਥੇ ਬਹਿ ਜਾਂਦੇ ਹਾਂ ਤੇ ਬਹਿ ਕੇ ਪਾਣੀ ਪੀਂਦੇ ਹਾਂ ਨਾ। ਕਹਿੰਦੇ ਬਹਿ ਕੇ ਪਾਣੀ ਪੀਣਾ ਬਹੁਤ ਚੰਗਾ ਹੁੰਦਾ।
ਤੇ ਹੁਣ ਹੋ ਗਿਆ ਸੀਗਾ ਫਰੈਂਡ ਨੈਕਸਟ ਡੇ, ਤੁਹਾਨੂੰ ਸਿੱਧਾ ਨੈਕਸਟ ਡੇ ਮਿਲ ਰਿਹਾ। ਤੇ ਆਪਣੇ ਹੋ ਗਿਆ ਸੀਗਾ ਕਬਾੜ ਇਕੱਠਾ, ਦੇਖੋ ਕਿੰਨਾ ਸਾਰਾ, ਯਾਨੀ ਕਿ ਜਦੋਂ ਇਕੱਠਾ ਹੋ ਜਾਂਦਾ ਨਾ ਤਾਂ ਫਿਰ ਰਮਨੀਤ ਦੇ ਡੈਡੀ ਆਪਣੇ ਯਾਨੀ ਕਿ ਲਵੇ ਹੀ ਪੈਂਦੀ ਹੈ ਦੁਕਾਨ, ਤਾਂ ਫਿਰ ਉੱਥੇ ਵੇਚ ਜਾਂਦੇ ਹੁੰਦੇ ਨੇ, ਹੈ ਨਾ।
ਪਾ ਲਿਆ ਚ ਸਾਰਾ ਕੁਝ। ਚੱਪਲਾਂ ਬਿਨਾਂ ਚੱਪਲਾਂ ਹੀ ਪਾਏ ਬਹਿ ਗਿਆ।
ਥੋੜ੍ਹਾ ਬਹੁਤਾ ਤਾਂ ਦੇਖੋ ਮੈਂ ਉਂਝ ਕੂੜੇ 'ਚ ਵੀ ਗੇਰ ਦਿੰਦੀ ਹਾਂ, ਜ਼ਿਆਦਾ ਇਕੱਠਾ ਨਹੀਂ ਕਰਦੇ ਹੈਗੇ, ਕਿਉਂਕਿ ਇਹ ਸਾਰਾ ਗੱਤਾ ਸੀਗਾ, ਜਿਹੜੀ ਆਪਣੀ ਟਾਈਲਾਂ ਵਗੈਰਾ ਆਈਆਂ ਸੀਗੀਆਂ ਉਹ ਸਾਰੀ ਗੱਤੇ 'ਚ ਆਈਆਂ ਸੀਗੀਆਂ ਨਾ, ਇਸ ਕਰਕੇ।
ਇਹਦੇ ਖਿਲੌਣੇ ਜੇ ਵੀ ਲੈ ਕੇ ਜਾਣੇ ਸੀਗੇ, ਹੋਰ ਟੁੱਟੇ ਫੁੱਟੇ ਜੇ।
ਤੇ ਹੁਣ ਸ਼ਾਨੂ ਵੀ ਫਿਰ ਮਗਰ ਲੱਗ ਗਿਆ ਸੀਗਾ, ਕਹਿੰਦਾ ਮੰਮਾ ਵੀ ਮੈਨੇ ਵੀ ਜਾਣਾ। ਉੱਠਦੇ ਸਾਰ ਗਏ ਨੇ, ਇਹਨਾਂ ਨੇ ਚਾਹ ਪਾਣੀ ਬੱਚਿਆਂ ਨੇ ਨਹੀਂ ਪੀਤਾ ਸੀਗਾ ਕਿਉਂਕਿ ਉੱਧਰੋਂ ਆਏ ਨੇ, ਪਤਾ ਨਹੀਂ ਉੱਧਰੋਂ ਪੀ ਕੇ ਆਏ ਸੀ ਕਿ ਨਹੀਂ। ਤੇ ਵੈਸੇ ਉੱਧਰੋਂ ਆਉਂਦੇ ਸਾਰ ਫਿਰ ਰਮਨੀਤ ਦੇ ਡੈਡੀ ਲੈ ਗਏ ਸੀਗੇ, ਕਿਉਂਕਿ ਫਿਰ ਗਰਮੀ ਹੋ ਜਾਂਦੀ ਹੈ ਨਾ, ਤਾਂ ਕਰਕੇ। ਤੇ ਫਰੈਂਡ ਪਲੀਜ਼ ਲਾਈਕ ਕਰ ਦਿਓ ਜਿਨ੍ਹਾਂ ਨੇ ਲਾਈਕ ਨਹੀਂ ਕੀਤਾ ਹੈਗਾ। ਤੇ ਫਰੈਂਡ ਲਓ ਜੀ, ਕੱਪੜੇ ਸੁੱਕਣੇ ਲਾਏ ਆਈ ਆ ਮੈਂ, ਚਾਹ ਬਣਾ ਕੇ ਪੀ ਲਈ ਹੈ, ਠੀਕ ਹੈ ਜੀ। ਅਗਲਾ ਦਿਨ ਹੋ ਗਿਆ ਸ਼ੁਰੂ ਆਪਣਾ। ਤੇ ਇੱਥੇ ਹੁਣ ਮੈਂ ਲੱਗੀ ਸੀਗੀ, ਮੈਂ ਕਿਹਾ ਰੋਟੀ ਬਾਅਦ ਚ ਬਣਾਉਣੀ ਆ, ਵੀ ਪਹਿਲਾਂ ਇਹ ਮੈਂ ਸ਼ਰਟ ਹੈ ਨਾ ਤਿਆਰ ਕਰ ਦਿੰਦੀ ਆ। ਇਹ ਅੱਧ ਪਚੱਧੀ ਜੀ ਪਹਿਲਾਂ ਬਣੀ ਹੋਈ ਸੀਗੀ, ਗਲਾ ਗੁਲਾ ਰੈਡੀ ਸੀਗਾ ਤੇ ਬਸ ਥੋੜ੍ਹੀ ਬਹੁਤੀ ਰਹਿੰਦੀ ਸੀਗੀ। ਮੈਂ ਕਿਹਾ ਚਲੋ ਅੱਜ ਇਹਨਾਂ ਨੂੰ ਪਹਿਲਾਂ ਰੈਡੀ ਕਰਕੇ ਦੇ ਦੇਵਾਂ, ਕਸਟਮਰ ਦਾ ਰਾਤ ਫੋਨ ਆਇਆ ਸੀਗਾ ਤੇ ਮੈਂ ਕਿਹਾ ਚਲੋ ਪਹਿਲੇ ਰੈਡੀ ਕਰਕੇ ਦੇਵਾਂਗੇ ਆਪਾਂ ਸ਼ਰਟ ਤੇ ਫਿਰ ਨਾਸ਼ਤਾ ਪਾਣੀ ਬਣਾਵਾਂਗੇ ਨਾ। ਮੈਂ ਮੈਂ ਜ਼ਿਆਦਾ ਨਹੀਂ, ਅੱਧੇ ਕੁ ਘੰਟੇ ਦਾ ਕੰਮ ਹੈ ਇਹਦਾ। ਤੇ ਬਸ ਬਾਹਾਂ ਲਾਣੀ ਰਹਿ ਗਈਆਂ ਨੇ, ਫਿਟਿੰਗ ਹੋ ਗਈ ਇਹਦੀ, ਫਿਟਿੰਗ ਵੀ ਮੈਂ ਕਰਤੀ ਹੈ। ਤੇ ਰਮਨੀਤ ਦੇ ਡੈਡੀ ਗਏ ਨੇ ਹੁਣ ਥੋੜ੍ਹਾ ਬਹੁਤਾ ਆਪਣੇ ਨਾ ਕਬਾੜ ਜਿਹਾ ਇਕੱਠਾ ਹੋਇਆ ਪਿਆ ਸੀਗਾ, ਉਹ ਦੇਣ ਗਏ ਨੇ, ਹਨਾ। ਠੀਕ ਹੈ ਜੀ। ਤੇ ਚਲੋ ਜੀ, ਬਣੇ ਰਹਿਣਾ ਫਿਰ ਬਲੌਗ ਦੇ ਵਿੱਚ, ਪਲੀਜ਼ ਫੁੱਲ ਵਾਚ ਕਰਨਾ ਤੇ ਫੁੱਲ ਵਾਚ ਕਰਨਾ। ਜਿਹੜੇ ਚੈਨਲ ਤੇ ਨਵੇਂ ਆਨੇ ਹੋ ਸਬਸਕ੍ਰਾਈਬ ਕਰ ਲੈਣਾ, ਠੀਕ ਹੈ, ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਤੇ ਚਲੋ ਜੀ, ਕਰਦੇ ਆਪਾਂ ਹੁਣ ਕੰਮ ਧੰਦੇ, ਮਸ਼ੀਨ ਤੇ ਬਹਿ ਜਾਵਾਂ ਮੈਂ, ਫਿਰ ਉਸ ਤੋਂ ਬਾਅਦ ਦੇਖਦੀ ਆਪਣਾ ਸੂਟ ਕਟਿੰਗ ਕਰਾਂਗੀ ਮੈਂ। ਕਸਟਮਰ ਦੇ ਪਏ ਨੇ ਸੱਚ ਹਲੇ ਤਾਂ, ਦੇਖਦੀ ਹਾਂ ਮੇਰੇ ਸੂਟਾਂ ਦੀ ਵਾਰੀ ਕਦੋਂ ਆਊਗੀ ਕਦੋਂ ਨਾ। ਤੇ ਲਓ ਜੀ ਫਰੈਂਡ, ਹੁਣ ਮੈਨੇ ਇਹ ਸ਼ਰਟ ਵੀ ਸਟਿਚ ਕਰ ਲਈ ਸੀਗੀ ਤੇ ਵੈਸੇ ਮੈਨੂੰ ਐ ਸੀਗਾ ਵੀ ਮੈਂ ਫਟਾਫਟ ਸਟਿਚ ਕਰਕੇ ਕੰਮ ਧੰਦੇ ਕਰਕੇ ਵੀ ਅੱਜ ਆਪਾਂ ਥੋੜ੍ਹਾ ਕੁ ਬਾਜ਼ਾਰ ਜਾ ਕੇ ਆਵਾਂਗੇ, ਥੋੜ੍ਹੀ ਬਹੁਤੀ ਹੈ ਨਾ ਰਮਣੀਤ ਦੇ ਡੈਡੀ ਦੀ ਜੇਬ ਹੌਲੀ ਕਰਕੇ ਆਵਾਂਗੇ। ਤੇ ਟਾਈਮ ਇੱਥੇ ਫਿਰ ਨਾ ਮਤਲਬ ਕਿ ਹੁਣ ਇਸ ਟਾਈਮ ਤਾਂ ਯਾਨੀ ਕਿ ਨੌ ਕੁ ਵਜੇ ਸੀਗੇ ਸ਼ਾਇਦ, ਸਾਢੇ ਅੱਠ ਨੌ ਕੁ ਵਜੇ ਦਾ ਹੀ ਟਾਈਮ ਸੀਗਾ। ਪਰ ਕੰਮਕਾਰ ਕਰਦੇ ਹੈ ਨਾ, ਸੂਟ ਮੈਨੇ ਹੋਰ ਕਟਿੰਗ ਕੀਤੇ ਸੀਗੇ, ਦੁਪਹਿਰਾ ਹੀ ਚੜ੍ਹ ਗਿਆ ਸੀਗਾ ਜਦੋਂ ਤੱਕ ਅਸੀਂ ਬਾਜ਼ਾਰ 'ਚ ਜਾਣਾ ਸੀਗਾ, ਹੈ ਨਾ। ਪਹਿਲਾਂ ਮਨ ਹੈ ਨਹੀਂ ਸੀਗਾ ਬਾਜ਼ਾਰ 'ਚ ਜਾਣ ਦਾ, ਫਿਰ ਮੈਂ ਕਿਹਾ ਚਲੋ ਜਾ ਹੀ ਆਉਂਦੇ ਹਾਂ, ਵੀ ਕੱਲ੍ਹ ਕੱਲ੍ਹ ਕਰ ਕਰਕੇ ਹੈ ਨਾ ਸਾਰੇ ਹਫ਼ਤੇ ਵਾਂਗੂ ਲੰਘ ਗਿਆ ਇਹ ਬਾਜ਼ਾਰ ਜਾਣ ਨੂੰ। ਸੋਚੀ ਜਾਂਦੀ ਸੀਗੀ ਵੀ ਅੱਜ ਜਾਈਏ ਅੱਜ ਜਾਈਏ, ਹੈ ਨਾ, ਪਰ ਧੁੱਪ ਦਾ ਹੁਣ ਮੈਂ ਕਿਹਾ ਰਹਿਣੀ ਹੋਇਆ। ਫਿਰ ਮੈਂ ਰਮਨੀਤ ਦੇ ਡੈਡੀ ਨੂੰ ਕਿਹਾ ਸੀਗਾ ਵੀ ਚਲੋ ਵੀ ਕੰਮ ਕਾਰ ਨਿਬੇੜ ਕੇ ਵੀ ਆਪਾਂ ਬਾਜ਼ਾਰ ਚੱਲ ਕੇ ਆਵਾਂਗੇ। ਤੇ ਲਓ ਜੀ, ਇੱਥੇ ਆਪਣੀ ਹੋ ਗਈ ਸੀਗੀ ਸ਼ਰਟ ਹੋ ਗਈ ਸੀਗੀ ਤੇ ਇਹਨੂੰ ਹੁਣ ਆਪਾਂ ਤਰਪਾਈ ਦੇ ਆਵਾਂਗੇ ਤੇ ਇਸ ਤੋਂ ਬਾਅਦ ਫਿਰ ਆਪਾਂ ਘਰ ਦੇ ਕੰਮ ਕਰ ਲਵਾਂਗੇ।
ਤੇ ਲਓ ਜੀ ਫਰੈਂਡ, ਸ਼ਰਟ ਵੀ ਆਪਣੀ ਹੋ ਗਈ ਹੈ, ਇੱਕ ਦੋ ਸ਼ਰਟ ਹੋਰ ਕਟਿੰਗ ਕਰਕੇ ਮੈਂ ਰੱਖ ਲਈਆਂ ਨੇ। ਤੇ ਇੱਧਰ ਆਪਣੇ ਕੰਮ ਧੰਦੇ ਹੋ ਗਏ ਨੇ, ਕਿਚਨ ਦੇ ਸਿਰਫ ਭਾਂਡੇ ਰਹਿ ਗਏ ਆਪਣੇ ਮਾਂਜਣ ਵਾਲੇ।
ਤੇ ਆਪਾਂ ਹੁਣ ਲੈ ਕੇ ਆਉਂਦੇ ਹਾਂ ਆਹ ਸੂਟ ਦੀਆਂ ਲੈਸ, ਦੁਪੱਟਾ ਵਗੈਰਾ ਹੈ ਨਾ, ਇਹ ਹੁਣ ਤਿਆਰ ਕਰਦੇ ਹਾਂ। ਮੇਰਾ ਸੂਟ ਹੈ ਇਹ, ਠੀਕ ਹੈ ਜੀ। ਤੇ ਬੱਚੇ ਨੂੰ ਪਾ ਕੇ ਲੈ ਕੇ ਆਉਂਦੇ ਹਾਂ ਕੁਛ, ਬੱਚੇ ਦੀ ਵੀ ਸ਼ੋਪਿੰਗ ਕਰਕੇ ਆਵਾਂਗੇ।
ਖਾ ਜਾਏਂਗੇ। ਠੀਕ ਹੈ, ਪਾਰਟ
ਖਰਚਾ ਹੀ ਬਹੁਤ ਹੋਣ ਵਾਲਾ। ਰਮਨੀਤ ਦੇ ਡੈਡੀ ਖਰਚੇ ਤੋਂ ਡਰ ਰਹੇ ਨੇ। ਚੱਕ ਲਿਆ ਜੀ ਆਪਾਂ ਨੇ ਆਪਣਾ ਝੋਲਾ, ਸੂਟ ਪਾ ਲਏ, ਚੁੰਨੀਆਂ ਪਾ ਲਈਆਂ ਜਿਹੜੀਆਂ ਆਪਾਂ ਨੇ ਡਾਈ ਕਰਵਾਉਣੀਆਂ ਨੇ। ਰੀਲਾਂ, ਓਏ ਰਮਨੀਤ, ਲੀਰ ਇੱਕ ਹੋਰ ਪਈ ਸੀ ਪੁੱਤਰ, ਤੇਰੇ ਚੱਕ ਕੇ ਲੈ ਕੇ ਹੋਰ।
ਪੂਰਾ ਹਰੀ ਜੀ।
ਹਾਂ,
ਉਹ ਤਾਂ ਮੈਂ ਪਤਾ ਨੀ ਕਿੱਥੇ ਮਾਰੀ ਬਣਾ ਕੇ।
ਨਾਲੇ ਰੀਲਾਂ ਰੂਲਾਂ ਲੈ ਕੇ ਆਉਂਦੇ ਆ। ਚਲੋ ਜੀ, ਮਿਲਦੇ ਹੁਣ ਆਪਾਂ ਤੁਹਾਨੂੰ ਬਾਜ਼ਾਰ ਵਿੱਚ ਸਿੱਧਾ। ਗਰਮੀ ਬਹੁਤ ਹੋਈ ਪਈ ਹੈ, ਰਮਨੀਤ ਦੇ ਡੈਡੀ ਖਿਜੇ ਪਏ ਨੇ, ਮੈਂ ਨਹੀਂ ਧੁੱਪ 'ਚ ਲੈ ਕੇ ਜਾਏਂਗੀ।
ਕੀ ਬੋਲੀ?
ਹਾਂ, ਫਿਰ ਆਪਣਾ ਸੂਟ ਵੀ ਬਣ ਜੂਗਾ ਨਾ ਸ਼ਾਮ ਤੱਕ, ਇਸ ਕਰਕੇ। ਚਲੋ ਜੀ ਰਮਨੀਤ, ਆ ਪਾਈ ਪੁੱਤ, ਕਹਿੰਦੀ ਤੇਰੀ ਉਹ ਚ ਪਾ ਲੈ, ਜੇਬ ਚ ਪਾ ਲੈ ਠੀਕ ਆ।
ਮੈਂ ਥੋੜੀ ਮੇਰਾ ਅੱਜ ਛੇ ਡਿਗਰੀ ਨਾਲ ਦਾ।
ਪੌਣੇ ਪੂਣੇ ਨਹੀਂ ਗਏ, ਗਰੰਟੀ ਜੇ ਪਾ ਲੈਣਾ।
ਦਰਜੀ ਵਾਲੇ ਨੇ ਸਾਈਜ਼
ਆ ਵੀ ਸੈਂਡਲ ਬਹੁਤ ਸੋਹਣਾ ਜਿਹੜਾ ਤੂੰ ਪਾਇਆ ਹੈ, ਪਾਇਆ ਵੀ ਅੱਛਾ ਲੱਗਿਆ ਤੇਰੇ।
ਮੰਮਾ ਅਗਲਾ ਲੈ ਲਓ।
ਆਹ ਲੈ, ਦੋਏ ਪਾ ਕੇ ਤੋੜ ਕੇ ਦੇਖ। ਆ ਬਹੁਤ ਸੋਹਣਾ ਆਰਟੀਕਲ ਆ।
ਸਾਈਜ਼ ਵੱਡਾ ਦੇ ਦੋ ਪਰ।
ਵੱਡੇ ਦਾ।
ਤੇ ਲਓ ਜੀ ਫਰੈਂਡ, ਇੱਥੇ ਆ ਗਏ ਸੀਗੇ ਆਪਾਂ ਫੇਰ ਦੁਪਹਿਰੇ ਦੁਪਹਿਰੇ। ਰਮਣੀਤ ਦੇ ਡੈਡੀ ਸਾਨੂੰ ਮੋਟਰਸਾਈਕਲ ਤੇ ਕਹਿੰਦੇ ਆ ਰਹੇ ਸੀਗੇ, ਕਹਿੰਦੇ ਤੁਸੀਂ ਪਾਗਲ ਹੋ, ਕਹਿੰਦਾ ਇੰਨੀ ਦੁਪਹਿਰੇ ਦੁਪਹਿਰੇ ਨਿਕਲ ਰਹੇ ਹੋ, ਕਹਿੰਦਾ ਕੋਈ ਵੀ ਨਹੀਂ ਹੋਣਾ, ਕਹਿੰਦਾ ਹੈ ਨਾ ਸ਼ੋਪ ਤੇ। ਪਰ ਹੈਗੇ ਸੀਗੇ ਚਲੋ ਦੋ ਚਾਰ ਜਣੇ, ਤੇ ਮੈਂ ਚਲੋ ਕਹਿਣ ਜੋਗੀ ਹੋ ਗਈ ਸੀਗੀ ਵੀ ਹੈਗੇ ਨੇ ਹੈ ਨਾ, ਅੰਦਰ ਦੇਖ ਰਹੇ ਸੀਗੇ। ਤੇ ਇੱਥੇ ਬੱਚਿਆਂ ਲਈ ਲੈ ਰਹੇ ਸੀਗੇ ਆਪਾਂ ਸੈਂਡਲ, ਕਿਉਂਕਿ ਹੁਣ ਜਾਵਾਂਗੇ ਆਪਾਂ ਪੇਕੇ, ਜਾਣ ਦੀ ਹੋ ਰਹੀ ਹੈ ਤਿਆਰੀ। ਮੈਂ ਕਿਹਾ ਚਲੋ ਬੱਚਿਆਂ ਨੂੰ ਸੈਂਡਲ ਵਗੈਰਾ ਪਵਾ ਦਿੰਦੇ ਹਾਂ। ਤੇ ਇੱਥੇ ਰਮਣੀਤ ਨੂੰ ਮੈਂ ਕਹਿ ਰਹੀ ਸੀਗੀ, ਮੈਂ ਕਿਹਾ ਪੁੱਤ ਉਹੀ ਚੀਜ਼ ਲਈ ਜਿਹੜੀ ਤੂੰ ਪਾ ਲਵੇਂ ਹੈ ਨਾ। ਪਤਾ ਕੀ ਕਰਦਾ ਇਹ, ਲੈ ਤਾਂ ਲੈਂਦਾ, ਇੱਕ ਵਾਰੀ ਪਾਊਗਾ ਫਿਰ ਪਾਉਂਦਾ ਨਹੀਂ ਹੈਗਾ, ਫਿਰ ਨਖਰੇ ਕਰਨ ਲੱਗ ਜਾਂਦਾ, ਮੰਮਾ ਇਹ ਦੇਖਿਓ ਪੈਂਟ ਨਾਲ ਇਹ ਨਹੀਂ ਪੈਂਦੇ ਹੈਗੇ, ਅੱਛਾ ਜੀ ਲੋਅਰ ਨਾਲ ਇਹ ਪੈਂਦੇ ਨੇ। ਮੈਂ ਕਿਹਾ ਚਾਹੇ ਤੂੰ ਚੱਪਲਾਂ ਲੈ ਲੈ, ਕੁਛ ਵੀ ਲੈ ਲਵਾ, ਪਰ ਪਾਣੀ ਪਊਗੀ ਹੈ ਨਾ ਤੈਨੂੰ, ਕਿਉਂਕਿ ਇਹਨੂੰ ਜ਼ਿਆਦਾਤਰ ਨਾ ਬੂਟ ਪਸੰਦ ਨੇ, ਵੀ ਬੂਟ ਵਗੈਰਾ ਪਾਉਂਦਾ ਹੈ ਨਾ ਇਹ। ਤੇ ਮੈਂ ਕਿਹਾ ਹੁਣ ਗਰਮੀ 'ਚ ਬੂਟ ਪੈਂਦੇ ਨਹੀਂ ਹੈਗੇ ਪੁੱਤ, ਵੀ ਸੈਂਡਲ ਚਾਹੇ ਚੱਪਲਾਂ ਕੋਈ ਫੈਂਸੀ ਚੱਪਲਾਂ ਹੁੰਦੀਆਂ ਨੇ ਚਾਹੇ ਉਹ ਲੈ ਲੈ ਹੈ ਨਾ। ਕਹਿੰਦਾ ਮੰਮਾ ਮੈਨੇ ਸੈਂਡਲ ਲੈ ਲਏ ਨੇ। ਤੇ ਮੈਨੂੰ ਮੈਂ ਬਾਰ-ਬਾਰ ਉੱਥੇ ਮੈਂ ਦੁਕਾਨ 'ਚ ਐਂ ਕਹਿੰਦੀ ਮੈਂ ਤੈਨੇ ਸਿੱਟਣੇ ਨਹੀਂ ਹੈਗੇ, ਕਿਉਂਕਿ ਪਹਿਲਾਂ ਇਹ ਨਵੀਂ ਜੋੜੀ ਕਿ ਇਹਦੀ ਮੈਨੂੰ ਐਵੇਂ ਚਕਾਣੀ ਪਈ ਸੀਗੀ, ਐਂ ਛੋਟੀ ਹੋ ਗਈ ਸੀਗੀ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਪਹੁੰਚ ਗਏ ਸੀਗੇ ਬਿੰਨੀ ਦੀ ਦੁਕਾਨ ਤੇ, ਆਪਣੇ ਲਵੀ ਸੀਗੀ ਹੈ ਨਾ, ਜਿੱਥੇ ਆਪਾਂ ਨੇ ਸ਼ੂਜ਼ ਵਗੈਰਾ ਬੱਚਿਆਂ ਦੇ ਸੈਂਡਲ ਲਿੱਤੇ ਨੇ। ਮੈਂ ਆਪਣੇ ਲਈ ਕੁਛ ਲਿੱਤਾ ਨਹੀਂ ਹੈਗਾ ਕਿਉਂਕਿ ਮੈਂ ਲੈਣੇ ਸੀਗੇ ਦੁਪੱਟੇ ਵਗੈਰਾ।
ਤੇ ਲਓ ਜੀ ਫਰੈਂਡ, ਹੁਣ ਆਪਾਂ ਆ ਗਏ ਆ ਬਿੰਨੀ ਦੀ ਦੁਕਾਨ ਤੇ। ਆ ਦੇਖੋ ਬੈਠਾ ਸਿਲਾਈ ਕਰ ਰਿਹਾ। ਹੈਲੋ ਕਰ,
ਹੈਲੋ।
ਸੂਟ ਸਾਟ ਸਲਾਣੇ ਹੋ ਕੰਟੈਕਟ ਕਰ ਲੈਣਾ ਤੁਸੀਂ, ਆਰਾਧਿਆ ਬੁਟੀਕ।
ਪੀਰ ਵਾਲਾ ਗੇਟ ਸੁਨਾਮ।
ਕੰਟੈਕਟ ਵਾਸਤੇ ਨਾ ਨੰਬਰ ਚਾਹੀਦਾ ਹੁੰਦਾ ਹੈ।
ਆ ਦੇਖੋ, ਸ਼ੋਪ ਆਉਂਦੇ ਆਉਂਦੇ ਅਸੀਂ ਖੜ ਗਏ ਸੀਗੇ ਵੀ ਚਲੋ ਬੱਚੇ ਨੂੰ ਬਿਠਾ ਕੇ ਇੱਥੇ ਫਿਰ ਅਸੀਂ ਲੈਸਾਂ ਵਗੈਰਾ ਲੈ ਕੇ ਆਏ ਆ।
ਆਏ ਰੱਬਾ ਓਏ, ਕੌਣ ਤੂੰ?
ਇੱਥੇ ਕਰਦੇ ਸਟਿਚਿੰਗ।
ਅੰਮਾ ਓਏ, ਫਿਰ ਤੇ ਆਪਾਂ ਇੱਥੇ ਰਵਾਂਗੇ।
ਆਹ ਕਾਊਂਟਰ ਜਿੱਥੇ ਕਟਿੰਗ ਵਗੈਰਾ ਕਰਦੇ ਨੇ।
ਅੰਮਾ, ਡੈਡੀ, ਮੈਨੂੰ ਬਾਤ ਦੋਨਾਂ ਨੂੰ ਅ,
ਇਹ ਚੇਂਜਿੰਗ ਰੂਮ।
ਇੱਕ ਟਾਈਮ ਪੀਸ।
ਸਾਨੂੰ ਨਾ ਬਾਥ ਲੈਣਾ ਆਈ।
ਠੀਕ ਹੈ ਜੀ। ਇੱਕ ਗੱਲ ਦਿਖਾਵਾਂ ਤੁਹਾਨੂੰ ਮੈਂ, ਇੱਕ ਤਾਂ ਇੱਧਰ ਆਹ ਕੈਮਰਾ ਦੇਖੋ, ਠੀਕ ਹੈ ਜੀ। ਇੱਕ ਇਹ ਕੈਮਰਾ, ਇੱਕ ਉਹ ਕੈਮਰਾ,
ਕੱਢ ਕੱਢ।
ਦਸਾਂ ਨਾ ਦੀਆਂ ਚ ਆਪਣੀ ਹੋਊਗੀ ਤੁਹਾਨੂੰ ਸਾਰੀ ਆਵਾਜ਼।
ਠੀਕ ਹੈ ਜੀ। ਦੋ ਕੈਮਰੇ ਲੱਗੇ ਹੋਏ ਨੇ। ਪਾਣੀ ਪੂਣੀ ਪੀਣ ਦੇ, ਭਰਨ ਭੁਰਨ ਦੀ ਜਮਾ ਬਾਹਰ ਜਾਣ ਦੀ ਲੋੜ ਨਹੀਂ। ਉਹ ਦੇਖੋ, ਉਹ ਉੱਪਰ ਲੱਗੀ ਹੋਈ ਹੈ ਟੂਟੀ, ਆ ਦੇਖੋ,
ਓਕੇ।
ਉੱਪਰੋਂ ਭਰਦਾ ਇਹ ਪਾਣੀ। ਆ ਟਾਈਮ ਪੀਸ ਦੇਖ ਲਓ ਇਹਦਾ ਬਣਾਇਆ ਹੋਇਆ, ਦਿਖ ਰਿਹਾ? ਖੜ ਜਾ, ਕਿੱਥੇ ਜੀ ਹੈ, ਐਂ ਦਿਖਾਣੀ।
ਤੇ ਲਓ ਜੀ, ਆਹ ਦੇਖੋ ਟਾਈਮ ਪੀਸ, ਇਹਨੇ ਪੁੱਠੇ ਪੁੱਠੇ ਕੰਮ ਨੇ ਇਹਦੇ, ਦੇਖੋ ਹੈ ਨਾ, ਆਪ ਆਪ ਬਣਾ ਕੇ ਲਗਾਇਆ ਹੋਇਆ ਇਹਨੇ, ਸੂਈਆਂ ਸਾਈਆਂ ਆਪ ਸਾਰਾ ਇਹਨੇ ਆਪ ਤਿਆਰ ਕਰਿਆ ਹੋਇਆ ਇਹ ਟਾਈਮ ਪੀਸ। ਤੇ ਉੱਪਰ ਲਗਾਈ ਹੋਈ ਹੈ ਦੇਖੋ ਟੂਟੀ, ਹੈ ਨਾ। ਤੇ ਕੈਮਰੇ ਇਹਦੇ ਚੱਲਦੇ ਨਹੀਂ ਹੈਗੇ, ਸਾਰੇ ਪੁੱਠੇ ਕੰਮ ਨੇ ਇਹਦੇ। ਤੇ ਹੁਣ ਮੈਂ ਫਿਰ ਬੱਚਿਆਂ ਨੂੰ ਨਾ ਇੱਥੇ ਹੀ ਬਿਠਾ ਗਈ ਸੀਗੀ ਵੀ ਚਲੋ ਹੈ ਨਾ ਗਰਮੀ ਬਹੁਤ ਹੈ, ਵੀ ਚਲੋ ਇੱਥੇ ਬਹਿ ਜਾਣਗੇ। ਤੇ ਰਮਨੀਤ ਦੇ ਡੈਡੀ ਹੁਣ ਨਾ ਬਸ ਖਿਜੇ ਪਏ ਸੀਗੇ ਵੀ ਹਾਂ ਵੀ ਤੁਰਨ ਦਾ ਨਾਮ ਹੀ ਨਹੀਂ ਲੈ ਰਹੀ ਹੈਗੀ, ਵੀ ਕਿੰਨਾ ਟਾਈਮ ਹੋ ਗਿਆ। ਮੈਂ ਕਿਹਾ ਆਪਾਂ ਏਸੀ 'ਚ ਤਾਂ ਬੈਠੇ, ਕਿਹੜਾ ਆਪਾਂ ਕਿਤੇ ਹੋਰ ਬੈਠੇ ਆ। ਬਸ ਇਹਨਾਂ ਨੂੰ ਐ ਸੀਗਾ ਵੀ ਘਰੇ ਚੱਲੀਏ ਛੇਤੀ ਛੇਤੀ, ਹੈ ਨਾ। ਤੇ ਚਲੋ ਜੀ ਫਰੈਂਡ, ਹੁਣ ਆਪਾਂ ਚੱਲਦੇ ਆਪਾਂ ਆਪਣੇ ਘਰ ਨੂੰ। ਤੇ ਅਗਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਨਾ ਨਾ ਭੁੱਲਣਾ। ਤੇ ਇਸ ਤੋਂ ਬਾਅਦ ਫਿਰ ਆਪਾਂ ਦੁਪੱਟੇ ਵਗੈਰਾ ਚਲੋ ਮੈਂ ਲਿੱਤੇ ਸੀਗੇ ਤੇ ਉਹਦੀ ਵੀਡੀਓ ਤੁਹਾਨੂੰ ਆਊਗੀ ਕੱਲ੍ਹ ਨੂੰ। ਤੇ ਕਿਵੇਂ ਦੀ ਲੱਗੀ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਚੈਨਲ ਤੇ ਤੁਸੀਂ ਨਵੇਂ ਆਉਂਦੇ ਹੋ ਤਾਂ ਆਪਣੇ ਚੈਨਲ ਨੂੰ ਤੁਸੀਂ ਕਰ ਲੈਣਾ ਸਬਸਕ੍ਰਾਈਬ। ਤੇ ਇੱਥੇ ਦੇਖੋ ਰਮਨੀਤ ਦੇ ਡੈਡੀ ਬੋਲ ਰਹੇ ਸੀਗੇ, ਤੁਰਨ ਦਾ ਨਾਮ ਹੀ ਨਹੀਂ ਲੈਂਦੇ ਹੈਗੇ। ਮੈਂ ਕਿਹਾ ਮੈਂ ਤਾਂ ਕਦੋਂ ਦੀ ਖੜੀ ਆ, ਤੁਸੀਂ ਉਹ ਬੈਠੇ ਹੋ। ਤੇ ਚਲੋ ਜੀ friend, okay, tata, bye bye. ਆਪਾਂ ਕੱਲ੍ਹ ਨੂੰ ਫੇਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।